ਕੇਂਦਰ ਸਰਕਾਰ ਦੇ ਵੱਲੋਂ ਵੱਖ-ਵੱਖ ਪ੍ਰੋਡਕਟਾਂ ਦੇ ਉੱਪਰ GST ਦੀ ਕਟੌਤੀ ਤੋਂ ਬਾਅਦ ਕਾਰੋਬਾਰੀ ਖੁਸ਼ ਨਜ਼ਰ ਆ ਰਹੇ ਨੇ। ਕਾਰੋਬਾਰੀਆਂ ਦੇ ਵਿੱਚ ਖੁਸ਼ੀ ਦੀ ਲਹਿਰ ਹੈ। ਉਹਨਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਅਤੇ ਫਾਈਨਾਂਸ ਮੰਤਰੀ ਦਾ ਧੰਨਵਾਦ ਕੀਤਾ। ਉਹਨਾਂ ਕਿਹਾ ਕਿ 140 ਕਰੋੜ ਤੇ ਦੇਸ਼ ਵਾਸੀਆਂ ਲਈ ਦੀਵਾਲੀ ਦਾ ਤੋਹਫਾ ਦਿੱਤਾ ਗਿਆ ਜੋ GST ਵਿੱਚ ਕਟੌਤੀ ਕੀਤੀ ਗਈ ਹੈ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਇੰਡਸਟਰੀਲਿਸਟ ਗੁਲਸ਼ਨ ਮੋਂਗਾ ਨੇ ਦੱਸਿਆ ਕਿ ਹਮੇਸ਼ਾ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇੱਕੋ ਇੱਕ ਸੋਚ ਰੱਖਦੇ ਨੇ ਕਿ ਦੇਸ਼ ਨੂੰ ਕਿਸ ਤਰ੍ਹਾਂ ਉਚਾਈਆਂ ਤੇ ਲਿਜਾਇਆ ਜਾ ਸਕੇ, ਜਿਸ ਦੇ ਤਹਿਤ ਇਹ ਤੋਹਫਾ ਉਹਨਾਂ ਦੀਵਾਲੀ ਤੇ ਦੇਸ਼ ਵਾਸੀਆਂ ਨੂੰ ਦਿੱਤਾ ਹੈ।
ਕੀ ਨਾਮ ਤੁਹਾਡਾ? ਜਿਹੜੀ ਸੈਂਟਰ ਸਰਕਾਰ ਦੇ ਵੱਲੋਂ ਜਿਹੜੀ GST ਦਰਾਂ ਦੇ ਵਿੱਚ ਜਿਹੜੀ ਕਟੌਤੀ ਕੀਤੀ ਗਈ ਆ, ਕਿੰਨਾ ਕੁ ਇਹਦੇ ਲੋਕਾਂ ਨੂੰ ਫਾਇਦਾ, ਤੁਹਾਡੇ ਕਾਰੋਬਾਰ ਨੂੰ ਕਿੰਨਾ ਕੁ ਫਾਇਦਾ, ਕੀ ਕਹਿਣਾ?
ਮੈਂ ਪਹਿਲਾਂ ਤਾਂ ਆਪਣੇ ਦੇਸ਼ ਦੇ ਪ੍ਰਾਈਮ ਮਿਨਿਸਟਰ ਨਰਿੰਦਰ ਮੋਦੀ ਜੀ ਨੂੰ, ਫਾਈਨਾਂਸ ਮਿਨਿਸਟਰ ਸ਼੍ਰੀਮਤੀ ਨਿਰਮਲਾ ਸੀਤਾਰਮਨ ਜੀ ਨੂੰ ਵਧਾਈ ਦੇਣਾ ਚਾਹਾਂਗਾ। ਵਧਾਈ ਦੇ ਪਾਤਰ ਨੇ ਕਿ ਉਹਨਾਂ ਨੇ 140 ਕਰੋੜ ਦੇਸ਼ ਵਾਸੀਆਂ ਦੀ ਭਾਵਨਾ ਨੂੰ ਸਮਝਦੇ ਹੋਏ GST ਦਰਾਂ ਦੇ ਵਿੱਚ ਕਟੌਤੀ ਕੀਤੀ। ਇਸ ਕਟੌਤੀ ਦਾ ਸਿੱਧਾ ਲਾਭ ਮਿਡਲ ਕਲਾਸ ਨੂੰ ਤੇ ਲੋਅਰ ਕਲਾਸ ਨੂੰ ਮਿਲੇਗਾ, ਜੋ ਕਿ ਇੱਕ ਸਹੀ ਹੈ। ਨੰਬਰ 2 ਕਿ ਅੱਜ ਜਿਸ ਤਰ੍ਹਾਂ ਸਾਡੇ ਕੁਝ ਪੜੋਸੀ ਮੁਲਕ ਜਾਂ ਬੜੇ ਮੁਲਕ ਸਾਡੇ 'ਤੇ ਇੱਕ ਟੈਰਿਫ ਲਗਾ ਰਹੇ ਆ, ਇਹ ਵੀ ਉਹਨਾਂ ਨਾਲ ਇੱਕ ਉਹਨਾਂ ਦੇ ਮੂੰਹ 'ਤੇ, ਪੰਜਾਬੀ ਦੇ ਵਿੱਚ ਕਹਿ ਲਓ ਤਾਂ ਚਪੇੜ ਹੈ, ਜੇ ਉਹਨਾਂ ਨੂੰ ਕਹੋ ਤਾਂ ਉਹਨਾਂ ਨੂੰ ਸ਼ੀਸ਼ਾ ਦਿਖਾਇਆ ਵਾ ਕਿ ਅਸੀਂ ਆਪਣੇ ਦੇਸ਼ ਦੀ ਕੰਜਪਸ਼ਨ ਵਧਾਈਏ ਅਤੇ ਆਪਣਾ ਬਣਾਓ ਅਤੇ ਆਪਣਾ ਅਪਣਾਓ। ਉਹਦੇ ਵਿੱਚ ਕੀ ਹੈ ਕਿ ਇੱਕ ਇਸ ਮੁਹਿੰਮ ਦੇ ਵਿੱਚ ਸਾਨੂੰ ਕਿਸੇ 'ਤੇ ਡਿਪੈਂਡੈਂਸੀ ਸਾਡੀ ਘਟੇਗੀ ਅਤੇ ਉਸ ਚੀਜ਼ ਦਾ ਫਾਇਦਾ ਸਾਡੇ ਹੀ ਦੇਸ਼ ਵਾਸੀਆਂ ਨੂੰ ਮਿਲੇਗਾ। ਅਤੇ ਮੈਂ ਫਿਰ ਧੰਨਵਾਦੀ ਹਾਂ ਸ਼੍ਰੀ ਨਰਿੰਦਰ ਮੋਦੀ ਜੀ ਦਾ, ਨਿਰਮਲਾ ਸੀਤਾਰਮਨ ਜੀ ਦਾ, ਜਿਨ੍ਹਾਂ ਨੇ ਦੇਸ਼ ਵਾਸੀਆਂ ਨੂੰ ਦੀਵਾਲੀ ਤੋਂ ਪਹਿਲਾਂ ਇੱਕ ਅੱਛਾ ਗਿਫਟ ਦਿੱਤਾ ਵਾ ਅਤੇ ਇਹਦਾ ਫਿਊਚਰ ਦੇ ਵਿੱਚ ਵੀ ਇੱਕ ਬਹੁਤ ਅੱਛਾ ਫਾਇਦਾ ਹੋਏਗਾ। ਆਮ ਜਨ ਦੇ ਬਜਟ ਦੇ ਵਿੱਚ ਵੀ ਕਾਫੀ ਇਹਨੂੰ ਰਿਲੈਕਸੇਸ਼ਨ ਦਿਖਾਈ ਦੇ ਰਹੀ ਹੈ ਔਰ ਬਿਜ਼ਨਸ 'ਤੇ ਵੀ ਇਹਦਾ ਇੰਪੈਕਟ ਆਏਗਾ। ਬਿਜ਼ਨਸ ਦੇ ਵਿੱਚ ਕਾਫੀ ਲੋਕਾਂ ਦੀ ਪਰਚੇਜਿੰਗ ਪਾਵਰ ਦੇ ਵਿੱਚ ਫਰਕ ਪਏਗਾ। ਬਜਟ ਦੇ ਵਿੱਚ ਇਹ ਚੀਜ਼ ਦਾ ਅੱਛਾ ਅਸਰ ਹੋਏਗਾ।
ਤੇ ਸਰ, ਇਸ ਤੋਂ ਪਹਿਲਾਂ ਵੀ ਕਦੀ ਇੰਨੀਆਂ GST ਦਰਾਂ 'ਚ ਕਟੌਤੀ ਹੋਈ ਹੈ ਕਿ ਪਹਿਲੀ ਵਾਰ ਹੋਈ ਹੈ, ਸੈਂਟਰ ਸਰਕਾਰ ਵੱਲੋਂ ਪਹਿਲੀ ਵਾਰ ਕੀਤੀ ਗਈ ਹੈ?
GST ਦਰਾਂ ਦੇ ਵਿੱਚ ਇਸ ਤੋਂ ਇਹ GST 2 ਇਹ ਸੰਸ਼ੋਧਨ ਹੈ। ਪਹਿਲਾਂ ਤਾਂ ਜੋ ਉਹਨਾਂ ਨੇ ਲਗਾਇਆ ਸੀ, ਜਦੋਂ ਲੋਕਾਂ ਦੀ ਭਾਵਨਾ ਨੂੰ ਪੁੱਛਿਆ ਜਾਂਦਾ ਵਾ ਕਿ ਕਿੱਥੇ ਵੱਧ ਹੈ, ਕਿੱਥੇ ਘੱਟ ਹੈ। ਹੁਣ ਸਟਾਰਟਿੰਗ ਦੇ ਵਿੱਚ ਟਰਾਇਲ ਦੇ ਵਿੱਚ ਨਹੀਂ ਪਤਾ ਲੱਗਦਾ। ਹੁਣ ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇਹ ਚੀਜ਼ਾਂ 'ਚ ਕਟੌਤੀ ਕਰਨੀ ਚਾਹੀਦੀ ਹੈ, ਇੱਕ ਆਮ ਫਾਇਦਾ, ਇਹ ਅਮੈਰੀਕਾ ਦੇ ਟੈਰਿਫ ਦਾ ਵੀ ਇੱਕ ਜਵਾਬ ਹੈ, ਕਿਉਂਕਿ ਅਸੀਂ ਆਪਣਾ ਬਣਾਵਾਂਗੇ ਅਤੇ ਆਪਣਾ ਹੀ ਯੂਜ਼ ਕਰਾਂਗੇ ਅਤੇ ਇਸ ਕਰਕੇ ਇਹਦਾ ਇੰਪੈਕਟ ਬਹੁਤ ਜ਼ਿਆਦਾ ਵੱਡਾ ਹੋਏਗਾ ਕਿ ਅਮੈਰੀਕਾ ਜਿਹੜੀ ਆਪਾਂ ਚੀਜ਼ ਬਾਹਰਲੀ ਚੀਜ਼ਾਂ 'ਤੇ ਡਿਪੈਂਡੈਂਟ ਸੀਗੇ, ਅਸੀਂ ਉਹਨਾਂ 'ਤੇ ਘਟਾਵਾਂਗੇ। ਆਪਣਾ ਬਣਾਓ, ਆਪਣਾ ਅਪਣਾਓ।
ਕਹਿ ਸਕਦੇ ਸ਼ਲਾਘਾਯੋਗ ਕਦਮ ਹੈ।
ਬਿਲਕੁਲ ਜੀ, ਮੈਂ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੂੰ, ਨਿਰਮਲਾ ਸੀਤਾਰਮਨ ਜੀ ਨੂੰ ਫਿਰ ਇਹ ਕਹਾਂਗਾ ਕਿ ਉਹ ਵਧਾਈ ਦੇ ਪਾਤਰ ਨੇ ਕਿ ਜਿਨ੍ਹਾਂ ਨੇ ਲੋਕਾਂ ਦੀ ਭਾਵਨਾ ਨੂੰ ਸਮਝਦੇ ਹੋਏ ਇੱਕ ਇਹ ਕਦਮ ਚੁੱਕਿਆ ਕਿ ਲੋਕਾਂ ਨੂੰ ਇੱਕ ਗਿਫਟ ਦਿੱਤਾ। ਚਾਹੇ ਛੋਟਾ ਹੈ, ਗਿਫਟ ਤਾਂ ਗਿਫਟ ਹੁੰਦਾ ਵਾ, ਪਰ ਇਹਦਾ ਫਰਕ ਬਹੁਤ ਬੜਾ ਹੋਏਗਾ।
Ludhiana Live ਦੇ ਲਈ ਟਿੰਕਾ ਝੱਟ ਦੀ ਰਿਪੋਰਟ।